Shayari Sansaar ਦੀ ਫੈਮਿਲੀ ਨੂੰ ਪਿਆਰ ਭਰੀ Sat Shri Akal ਤੇ ਆਓ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਮਹਾਤਮਾ ਬੁੱਧ ਸਵੇਰ ਦੀ ਸੈਰ ਕਰ ਰਹੇ ਸਨ। ਉਸ ਵੇਲੇ ਉਹਨਾਂ ਕੋਲ ਇੱਕ ਆਦਮੀ ਆਇਆ ਜੋ ਮਹਾਤਮਾ ਬੁੱਧ ਦੇ ਵਿਚਾਰਾਂ ਨਾਲ ਬਿਲਕੁਲ ਸਹਿਮਤ ਨਹੀਂ ਸੀ। ਉਸਨੇ ਮਹਾਤਮਾ ਬੁੱਧ ਦੇ ਕੋਲ ਆਉਂਦਿਆਂ ਹੀ ਉਹਨਾਂ ਨੂੰ ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਮਹਾਤਮਾ ਜੀ ਨੇ ਬੜੇ ਗੌਰ ਨਾਲ ਉਹਨਾਂ ਵੱਲ ਦੇਖਿਆ, ਫਿਰ ਆਖਿਆ ਕੁਛ ਨਾ, ਸਿਰਫ ਮੁਸਕਰਾ ਪਏ ਤੇ ਮੁਸਕਰਾਉਂਦੇ ਹੋਏ ਅੱਗੇ ਵਧ ਗਏ। ਉਸ ਆਦਮੀ ਨੂੰ ਬਹੁਤ ਗੁੱਸਾ ਆਇਆ। ਉਹ ਸੋਚਣ ਲੱਗਿਆ, ਮੇਰੇ ਮੰਦੇ ਬੋਲਾਂ ਦਾ ਇਹਨਾਂ ਉੱਤੇ ਕੋਈ ਅਸਰ ਨਹੀਂ। ਉਹ ਫਿਰ ਮਹਾਤਮਾ ਜੀ ਦੇ ਪਿੱਛੇ ਗਿਆ ਤੇ ਉਹਨਾਂ ਦੇ ਬਜ਼ੁਰਗਾਂ ਨੂੰ ਤੇ ਉਹਨਾਂ ਦੇ ਪੂਰਵਜਾਂ ਨੂੰ ਗਾਲਾਂ ਕੱਢਣ ਲੱਗ ਪਿਆ। ਮਹਾਤਮਾ ਜੀ ਨੇ ਫਿਰ ਵੀ ਕੁਛ ਨਹੀਂ ਕਿਹਾ, ਉਹਨਾਂ ਵੱਲ ਦੇਖ ਕੇ ਮੁਸਕਰਾਏ ਤੇ ਗਾਹਾਂ ਤੁਰ ਪਏ। ਉਸ ਆਦਮੀ ਨੇ ਮਹਾਤਮਾ ਨੂੰ ਬਹੁਤ ਮਾੜੇ ਚੰਗੇ ਸ਼ਬਦ ਬੋਲੇ, ਬਹੁਤ ਤਰ੍ਹਾਂ ਦੀਆਂ ਗਾਲੀਆਂ ਦਿੱਤੀਆਂ, ਪਰ ਜਦੋਂ ਦੇਖਿਆ ਮਹਾਤਮਾ ਬੁੱਧ ਉੱਪਰ ਇਸ ਦਾ ਕੋਈ ਅਸਰ ਨਹੀਂ ਹੋ ਰਿਹਾ ਤੇ ਉਹ ਵਾਪਸ ਚਲਿਆ ਗਿਆ। ਇਹ ਸਭ ਕੁਝ ਮਹਾਤਮਾ ਜੀ ਦਾ ਚੇਲਾ ਆਨੰਦ ਦੇਖ ਰਿਹਾ ਸੀ। ਉਸਨੇ ਮਹਾਤਮਾ ਬੁੱਧ ਕੋਲ ਜਾ ਕੇ ਪੁੱਛਿਆ, ਤੁਹਾਨੂੰ ਉਸ ਮਨੁੱਖ ਦੀਆਂ ਗੱਲਾਂ ਦਾ ਬੁਰਾ ਨਹੀਂ ਲੱਗਿਆ? ਉਹ ਕਿੰਨੇ ਮੰਦੇ ਬੋਲ ਬੋਲ ਕੇ ਗਿਆ ਹੈ, ਤੁਸੀਂ ਉਸ ਨੂੰ ਜਵਾਬ ਕਿਉਂ ਨਹੀਂ ਦਿੱਤਾ, ਬਲਕਿ ਉਲਟਾ ਤੁਸੀਂ ਉਸ ਦੀਆਂ ਗੱਲਾਂ ਉੱਤੇ ਮੁਸਕਰਾਉਂਦੇ ਰਹੇ? ਮਹਾਤਮਾ ਜੀ ਨੇ ਆਨੰਦ ਨੂੰ ਕੁਛ ਨਹੀਂ ਕਿਹਾ, ਸਿਰਫ ਉਸ ਨੂੰ ਨਾਲ ਆਉਣ ਦਾ ਇਸ਼ਾਰਾ ਕੀਤਾ। ਆਨੰਦ ਮਹਾਤਮਾ ਬੁੱਧ ਦੇ ਮਗਰ ਮਗਰ ਉਹਨਾਂ ਦੇ ਕਕਸ਼ ਵਿੱਚ ਚਲਿਆ ਗਿਆ। ਮਹਾਤਮਾ ਬੁੱਧ ਨੇ ਆਨੰਦ ਨੂੰ ਕਿਹਾ, ਤੁਸੀਂ ਇੱਥੇ ਰੁਕੋ, ਮੈਂ ਹੁਣੇ ਹੀ ਆਉਂਦਾ ਹਾਂ। ਇਹ ਕਹਿ ਕੇ ਮਹਾਤਮਾ ਬੁੱਧ ਆਪਣੇ ਕਮਰੇ ਦੇ ਅੰਦਰ ਚਲੇ ਗਏ ਤੇ ਵਾਪਸੀ ਵੇਲੇ ਉਹਨਾਂ ਦੇ ਹੱਥ ਵਿੱਚ ਬੜੇ ਹੀ ਗੰਦੇ ਤੇ ਮੈਲੇ ਕੱਪੜੇ ਸਨ। ਉਹਨਾਂ ਨੇ ਆਉਂਦਿਆਂ ਹੀ ਆਨੰਦ ਨੂੰ ਕਿਹਾ, ਆਨੰਦ, ਤੁਸੀਂ ਆਪਣੇ ਸਾਫ਼ ਸੁਥਰੇ ਕੱਪੜੇ ਉਤਾਰ ਕੇ ਇਹ ਮੈਲੇ ਕੱਪੜੇ ਪਾ ਲਓ। ਜਦੋਂ ਮਹਾਤਮਾ ਬੁੱਧ ਜੀ ਨੇ ਆਨੰਦ ਨੂੰ ਕੱਪੜੇ ਫੜਾਏ, ਉਹਨਾਂ ਵਿੱਚੋਂ ਬੜੀ ਗੰਦੀ ਮੁਸ਼ਕ ਆ ਰਹੀ ਸੀ। ਆਨੰਦ ਨੇ ਆਪਣੇ ਹੱਥ ਵਿੱਚ ਕੱਪੜੇ ਫੜਦਿਆਂ ਹੀ ਕਿਹਾ, ਬੁੱਧ ਜੀ, ਇਹ ਕੱਪੜੇ ਤਾਂ ਬਹੁਤ ਗੰਦੇ ਹਨ, ਇਹਨਾਂ ਵਿੱਚੋਂ ਬਹੁਤ ਗੰਦੀ ਬਦਬੂ ਆ ਰਹੀ ਹੈ। ਆਨੰਦ ਨੇ ਉਹ ਮੈਲੇ ਕੱਪੜੇ ਦੂਰ ਸੁੱਟ ਦਿੱਤੇ। ਮਹਾਤਮਾ ਬੁੱਧ ਜੀ ਕਹਿਣ ਲੱਗੇ, ਆਨੰਦ, ਤੂੰ ਸਮਝ ਗਿਆ ਨਾ, ਤਾਂ ਮਹਾਤਮਾ ਬੁੱਧ ਜੀ ਨੇ ਆਨੰਦ ਨੂੰ ਸਮਝਾਇਆ ਤੇ ਜਦੋਂ ਕੋਈ ਵੀ ਬਿਨਾਂ ਮਤਲਬ ਬੁਰਾ ਭਲਾ ਕਹਿੰਦਾ ਹੈ, ਗੁੱਸੇ ਵਿੱਚ ਕੁਝ ਬੋਲਦਾ ਹੈ, ਉਹਦੇ ਵੱਲੋਂ ਬੋਲੇ ਗਏ ਉਹ ਬੋਲ ਬਿਲਕੁਲ ਗੰਦੇ ਕੱਪੜਿਆਂ ਵਰਗੇ ਹਨ। ਜਿਵੇਂ ਤੂੰ ਆਪਣੇ ਸਾਫ਼ ਸੁਥਰੇ ਕੱਪੜਿਆਂ ਦੀ ਜਗ੍ਹਾ ਮੈਲੇ ਕੱਪੜੇ ਨਹੀਂ ਪਾ ਸਕਦਾ, ਉਸੇ ਤਰ੍ਹਾਂ ਮੈਂ ਵੀ ਉਸ ਮਨੁੱਖ ਵੱਲੋਂ ਉਸ ਬੋਲੇ ਗਏ ਉਸ ਗੰਦੇ ਅਪਸ਼ਬਦਾਂ ਨੂੰ ਧਾਰਨ ਨਹੀਂ ਕਰ ਸਕਦਾ, ਉਸ ਦੇ ਗੰਦੇ ਬੋਲਾਂ ਨੂੰ ਅਪਣਾ ਨਹੀਂ ਸਕਦਾ। ਇਹੀ ਵਜ੍ਹਾ ਸੀ ਤੇ ਮੈਨੂੰ ਉਸ ਦੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪਿਆ, ਕਿਉਂਕਿ ਮੈਂ ਉਸ ਦੇ ਬੋਲ ਅਪਣਾਏ ਨਹੀਂ। ਮੈਂ ਉਸ ਦੀ ਉਹ ਚੀਜ਼, ਉਹ ਬੋਲ ਉਸ ਨੂੰ ਹੀ ਵਾਪਸ ਕੀਤੇ ਹਨ, ਉਸੇ ਕੋਲ ਹੀ ਰਹਿਣ ਦਿੱਤੇ ਹਨ, ਮੈਂ ਉਹਨਾਂ ਨੂੰ ਲਿਆ ਹੀ ਨਹੀਂ। ਤੇ ਆਨੰਦ ਨੇ ਮਹਾਤਮਾ ਬੁੱਧ ਦੀ ਇਹ ਸਿੱਖਿਆ ਆਪਣੀ ਜ਼ਿੰਦਗੀ 'ਚ ਧਾਰਨ ਕਰ ਲਈ, ਕਿਉਂਕਿ ਜ਼ਿੰਦਗੀ ਨੂੰ ਸੁਖਾਵਾ ਬਣਾਉਣ ਲਈ ਇਹ ਉਸ ਨੂੰ ਇੱਕ ਸੂਤਰ ਮਿਲ ਗਿਆ ਸੀ। ਬਿਲਕੁਲ ਐਸੇ ਹੀ ਤਰ੍ਹਾਂ ਜੇਕਰ ਕੋਈ ਸਾਨੂੰ ਵੀ ਮਾੜੇ ਬੋਲ ਬੋਲਦਾ ਹੈ ਜਾਂ ਮੰਦਾ ਚੰਗਾ ਬੋਲਦਾ ਹੈ, ਤਾਂ ਬਜਾਏ ਉਸ ਨੂੰ ਬੁਰਾ ਭਲਾ ਕਹਿਣ ਦੇ ਉੱਥੇ ਚੁੱਪ ਰਹਿਣਾ ਹੀ ਚੰਗਾ ਹੈ, ਕਿਉਂਕਿ ਜੇਕਰ ਤੁਸੀਂ ਬੋਲੋਗੇ ਤੇ ਸਮਝੋ ਤੁਸੀਂ ਉਸ ਦੇ ਉਹ ਸ਼ਬਦ, ਉਹ ਮਾੜੇ ਚੰਗੇ ਬੋਲ ਅਪਣਾ ਲਏ, ਤੇ ਜੇਕਰ ਤੁਸੀਂ ਚੁੱਪ ਰਹੇ ਤੇ ਇਸ ਦਾ ਮਤਲਬ ਇਹ ਹੋਇਆ ਤੇ ਤੁਸੀਂ ਉਸ ਦੇ ਸ਼ਬਦ, ਉਸ ਦੇ ਬੋਲ ਅਪਣਾਏ ਨਹੀਂ, ਬਲਕਿ ਉਸ ਦੇ ਕੋਲ ਹੀ ਉਸ ਦਾ ਸਮਾਨ ਰਹਿਣ ਦਿੱਤਾ। ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਸਾਡੇ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।